ਅਬਰੋਲ ਨਗਰ ਵਿਖੇ ਇੱਕ ਸ਼ਰਾਬ ਦੇ ਠੇਕੇ ਤੇ ਅੱਗ ਲੱਗ ਜਾਣ ਕਾਰਨ ਆਸੇ-ਪਾਸੇ ਦਾ ਮਾਹੌਲ ਪੂਰੀ ਤਰ੍ਹਾਂ ਤਣਾਅਪੂਰਨ ਹੋ ਗਿਆ। ਇਸ ਠੇਕੇ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਨੇ ਜਾਣਕਾਰੀ ਦੱਸਦਿਆਂ ਹੋਇਆਂ ਕਿਹਾ ਕਿ ਉਹ ਰੂਟੀਨ ਦੀ ਤਰ੍ਹਾਂ ਅੱਗੇ ਕੰਮ ਕਰ ਰਹੇ ਸਨ ਤੇ ਸ਼ਰਾਬ ਦੇ ਠੇਕੇ ਦੇ ਪਿੱਛੇ ਉਹਨਾਂ ਦਾ ਕਾਫੀ ਮਾਲ ਪਿਆ ਹੋਇਆ ਸੀ ਕਿ ਅਚਾਨਕ ਉੱਥੇ ਅੱਗ ਲੱਗ ਗਈ। ਉਹਨਾਂ ਨੇ ਕਿਹਾ ਕਿ ਇਹ ਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਆਸੇ-ਪਾਸੇ ਦੇ ਲੋਕਾਂ ਨੇ ਬਾਲਟੀਆਂ ਦੇ ਨਾਲ ਪਾਣੀ ਭਰ ਕੇ ਅੱਗ ਤੇ ਕਾਬੂ ਪਾਇਆ, ਪਰ ਫਿਲਹਾਲ ਇਹ ਨਹੀਂ ਦੱਸਿਆ ਜਾ ਸਕਦਾ ਕਿ ਨੁਕਸਾਨ ਕਿੰਨਾ ਕੁ ਹੋਇਆ। ਜਾਣਕਾਰੀ ਦੇ ਮੁਤਾਬਿਕ ਇਹ ਸ਼ਰਾਬ ਦਾ ਠੇਕਾ Abhi Sharma wine group ਦਾ ਹੈ। ਇਸ ਦਾ ਕਾਫੀ ਨੁਕਸਾਨ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਕੀ ਨਾਮ ਬਾਈ ਤੁਹਾਡਾ?
ਭਾਈ ਜਤਿੰਦਰ ਸੈਣੀ ਜੀ, ਜਤਿੰਦਰ ਸੈਣੀ।
ਕਿਹੜਾ ਕਿਹੜਾ ਠੇਕਾ, ਕਿੱਥੇ,
ਅਬਰੋਲ ਨਗਰ ਬੰਦ ਵਾਈਨ ਸ਼ਾਪ ਜੀ।
ਕਿਹਨਾਂ ਦੀ, ਕਿਹੜੀ ਫਰਮ ਦਾ ਠੇਕਾ
ਤੇ ਲੋਂਡੀ ਭਾਈ ਜੀ ਦੀ ਫਰਮ ਦਾ ਚੇਤਾ ਆ ਵੀ ਭਾਈ ਵਾਈਨ ਸ਼ਾਪ।
ਅਭੀ ਭਾਈ ਸਾਹਿਬ।
ਤੇ ਕੀ ਅੱਗ ਦਾ ਕੀ ਕਿੱਦਾਂ ਲੱਗੀ ਅੱਗ?
ਭਾਈ ਇਹ ਦੋਨੇ ਜਣੇ ਬਾਹਰ ਬੈਠੇ ਦੇ ਸੀ ਇੱਥੇ ਅੰਦਰ ਹੀ, ਤੇ ਮਗਲੀ ਸਾਡੇ ਗੋਦਾਮ ਦੇ ਵਿੱਚ ਪਤਾ ਨਹੀਂ ਲੱਗਿਆ ਕਿ ਸ਼ਾਰਟ ਸਰਕਲ ਦੇ ਨਾਲ ਹੀ ਪਿੱਛੋਂ ਧੂੰਆਂ ਜਿਹਾ ਉੱਠਿਆ। ਜਿਸ ਤਰ੍ਹਾਂ ਮੈਂ ਪਿੱਛੇ ਗਏ ਆ, ਪਿੱਛੇ ਜਾ ਕੇ ਪੂਰੀ ਭੜਾਂਬਾ ਅੱਗ ਬਲ ਗਈ ਸੀ।
ਪਿੱਛੇ ਕੀ ਪਿੱਛੇ ਸਮਾਨ ਵੀ ਤੁਹਾਡਾ?
ਹਾਂਜੀ, ਪਿੱਛੇ ਸਟਾਕ ਜਮ੍ਹਾਂ ਕੀਤਾ ਸੀ ਸ਼ਰਾਬ ਦਾ,
ਭਾਈ ਜਿੰਨਾ ਮਾਲ ਹੈ ਸਾਰਾ ਸੜ ਕੇ
ਕਿੰਨਾ ਕੁ ਨੁਕਸਾਨ
ਜਿੰਨਾ ਮਾਲ ਸੀ ਸਾਰਾ ਪਿੱਛੇ ਰੱਖਿਆ ਜੀ।
ਸੁਆਹ ਗਿਆ।
ਕਿੰਨਾ ਕੁ ਨੁਕਸਾਨ ਤੁਹਾਡੇ ਹਿਸਾਬ ਨਾਲ?
ਕਿੰਨਾ ਕੁ ਸਮਾਨ?
ਹਜੇ ਭਾਈ ਨੁਕਸਾਨ ਦਾ ਕੋਈ ਕਹਿ ਨਹੀਂ ਸਕਦੇ, ਜਿਲੇ ਮਾਲਕ ਆਉਣਗੇ, ਜਿਲੇ ਕਿੱਦਾਂ ਗਿਣਾਂਗੇ ਸਾਰਾ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਜੀ।
ਹੂੰ। ਅੱਗ ਤੇ ਕਾਬੂ ਪਾ ਲਿਆ ਗਿਆ?
ਕੋਈ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂ ਕਿੱਦਾਂ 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 ਅੱਗ?
ਹਾਂਜੀ, ਨਹੀਂ ਅੱਗ ਤੇ ਬਾਲਟੀਆਂ ਮੁੰਡਿਆਂ ਬੁਲਾ ਕੇ ਇੱਥੋਂ ਲਾਗੇ ਛਾਗੇ ਦੇ ਸਾਰੇ ਲੋਕੀ ਪੈ ਕੇ ਇਹਦੇ ਨਾਲ ਬੁਝਾਈ ਅੱਗ ਜੀ।
ਠੀਕ।
ਕੀ ਨਾਂ ਭਾਜੀ ਆਪਣਾ?
ਇਹ ਬੱਬੂ ਜੀ।
ਹਾਂਜੀ ਭਾਜੀ, ਕੀ ਕੰਮ ਕਰਦੇ ਹੋ, ਕੀ ਗੱਲਬਾਤ ਹੋਈ ਹੈ?
ਮੈਂ ਜੀ ਸੇਲਮੈਨ ਹਾਂ ਜੀ ਠੇਕੇ ਅਬਰੋਲ ਨਗਰ ਬੰਦ ਤੇ ਜੀ।
ਅਹ ਕਿੰਦਾ ਠੇਕਾ ਭਾਜੀ ਹੈ?
ਭਾਈ ਅਭੀ ਵਾਈਨ ਸਾਹਿਬ।
ਤੇ ਕੀ ਗੱਲਬਾਤ ਕੀ ਹੋਈ ਹੈ ਅੱਜ?
ਕੋਈ ਗੱਲਬਾਤ ਆਪਾਂ ਸੇਲ ਕਰਦੇ ਪਏ ਸੀ, ਅੱਗੇ ਪਿੱਛੇ ਸ- ਅਚਾਨਕ ਸ਼ਾਰਟ ਸਰਕਟ ਹੋਇਆ ਤਾਂ ਆਪਾਂ ਪਿੱਛੇ ਜਾ ਕੇ ਦੇਖਿਆ ਤੇ ਅੱਗ ਲੱਗ ਚੁੱਕੀ।
ਕਾਰਨ ਪਤਾ ਲੱਗਿਆ ਕੋਈ ਅੱਗ ਲੱਗਣ ਦਾ?
ਕਾਰਨ ਦਾ ਸ਼ਾਰਟ ਸਰਕਟ ਹੀ ਪਤਾ, ਹੋਰ ਕੋਈ ਕਾਰਨ ਨਹੀਂ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਕੁਛ?
ਨੁਕਸਾਨ ਜੀ ਹੁਣ ਪੂਰਾ ਸਟਾਕ ਪਿੱਛੇ ਪਿਆ ਸੀ, ਸੋ ਜੋ ਹੈ ਸੜ ਕੇ ਸੁਆਹ ਹੋ ਗਿਆ ਪੂਰਾ ਟੋਟਲ ਜੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.